ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰੇਮ ਸਿੰਘ, ਸੇਵਾਦਾਰ ਅਕਾਲੀ ਦਲ ਵਾਰਸ ਪੰਜਾਬ ਦੇ ਹਲਕਾ ਕਪੂਰਥਲਾ ਤੋਂ। ਜਿੰਨੇ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਵੇਖ ਰਹੇ, ਸਾਰਿਆਂ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ ਹੈ। ਥੋੜ੍ਹੇ ਦਿਨ ਹੋ ਗਏ ਆਪਾਂ ਵੀਡੀਓ ਵੇਖ ਹੀ ਰਹੇ ਹਾਂ ਕਿ ਜੋ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਆ, ਉਹ ਕਿੰਨੇ ਦਿਨਾਂ ਤੋਂ ਇੱਕ ਭਕਾਈ ਮਾਰ ਰਹੇ ਭਾਈ ਅੰਮ੍ਰਿਤਪਾਲ ਦੇ ਖਿਲਾਫ ਕਿ ਜੀ ਉਹ ਉਹਦੀਆਂ ਰਿਕਾਰਡਿੰਗਾਂ ਵਾ, ਉਹ ਬਦਮਾਸ਼ੀਆਂ ਕਰਦਾ, ਲੋਕਾਂ ਤੋਂ ਲੁੱਟਾਂ ਖੋਹਾਂ ਕਰਦਾ ਸੀ। ਉਹਦੇ ਵੀ ਛੋਟੇ, ਉਹਦੇ ਵੱਡੇ ਵੀਰ ਭਾਈ ਹਰਪ੍ਰੀਤ ਸਿੰਘ ਨੇ ਵੀ ਨਸ਼ਾ ਕਰਦਾ ਵਾ। ਸੋ ਖੈਰ, ਮੈਂ ਤੁਹਾਡੇ ਸਾਰਿਆਂ ਦੇ ਅੱਗੇ ਇੱਕ ਗੱਲ ਰੱਖਣੀ ਚਾਹੁੰਦਾ ਕਿ ਪਹਿਲੀ ਗੱਲ ਤੇ ਮਜੀਠੀਆ ਸਾਹਿਬ ਇਸ ਗੱਲ ਦਾ ਜਵਾਬ ਦੇਣ ਕਿ ਸਰਾਸਰ ਪੂਰੇ ਪੰਜਾਬ ਨੂੰ ਪਤਾ ਕਿ ਜਿਹੜਾ ਪੰਜਾਬ ਦੇ ਵਿੱਚ ਚਿੱਟਾ ਆਇਆ ਕਿੱਧਰ ਦੀ ਤੇ ਲਿਆਂਦਾ ਕਿਹਨਾਂ ਨੇ। ਇਹ ਗੱਲ ਕੋਈ ਲੁਕੀ ਨਹੀਂ ਹੈਗੀ, ਇਹ ਸਾਰੇ ਪੰਜਾਬ ਨੂੰ ਪਤਾ ਵਾ। ਦੂਜੀ ਮੈਂ ਗੱਲ ਕਰਦਾ ਕਿ ਮਜੀਠੀਆ ਸਾਹਿਬ, ਤੁਹਾਡੀ ਦੇਣ ਕੀ ਹੈ ਪੰਜਾਬ ਦੀ ਨੌਜਵਾਨੀ ਨੂੰ ਜਾਂ ਪੰਜਾਬ ਦੇ ਹੱਕਾਂ ਨੂੰ ਤੁਹਾਡੀ ਦੇਣ ਕੀ ਆ? ਹੈਂ, ਤੁਸੀਂ ਆਰ ਪਰਿਵਾਰ ਨੇ ਆਪਣੀ ਟੀਮ ਸਣੇ, ਆਪਣੀ ਪਾਰਟੀ ਸਣੇ ਸਾਰਿਆਂ ਨੇ ਗੋਡਿਆਂ ਭਾਰ ਬਹਿ ਕੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੁਣਿਆ ਸੀ ਜੋ ਤੁਹਾਨੂੰ ਸਜ਼ਾ ਲੱਗੀ ਸੀ, ਪਰ ਤੁਹਾਡੇ ਮੂੰਹ ਤੇ ਭੋਰਾ ਛਿਰਕ ਨਹੀਂ ਆਈ ਕਿ ਤੁਹਾਨੂੰ ਭੋਰਾ ਵੀ ਫੀਲ ਨਹੀਂ ਹੋਇਆ ਕਿ ਅਸੀਂ ਕੌਮ ਦੇ ਨਾਲ ਗੱਦਾਰੀਆਂ ਕੀਤੀਆਂ ਤੇ ਫੇਰ ਵੀ ਤੁਸੀਂ ਆਪਣੇ ਸਿੱਖ ਭਰਾਵਾਂ ਨੂੰ ਭੰਡਦੇ ਪਏ ਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਚਲੋ ਅੰਮ੍ਰਿਤਪਾਲ ਸੌ ਗੁਣਾ ਮੈਂ ਮੰਨਦਾ, ਤੁਹਾਡੀ ਗੱਲ ਦੇ ਮੁਤਾਬਕ ਕਹਿ ਦਿੰਦੇ ਹਾਂ ਕਿ ਅੰਮ੍ਰਿਤਪਾਲ ਗਲਤ ਸੀ, ਪਰ ਜਿਹੜਾ ਉਹਨੇ ਇੱਕ ਕੰਮ ਕੀਤਾ ਸੀ, ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਹਟਾਇਆ, ਅੰਮ੍ਰਿਤ ਛਕਾਇਆ ਤੇ ਇੱਕ ਪੰਜਾਬ ਦੀ ਨੌਜਵਾਨੀ ਨੂੰ ਦੱਸਿਆ ਸੀ ਕਿ ਤੁਹਾਡੇ ਹੱਕ ਕੀ ਆ। ਹੁਣ ਅੰਮ੍ਰਿਤਪਾਲ ਨੂੰ ਦੋ ਢਾਈ ਸਾਲ ਹੋ ਗਏ ਜੇਲ੍ਹ 'ਚ ਬੈਠੇ ਨੂੰ। ਉਸ ਤੋਂ ਬਾਅਦ ਜਿਹੜੀ ਅੰਮ੍ਰਿਤਪਾਲ ਦੀ ਸੀਟ ਸੀ, ਇੱਕ ਖਾਲਸਾ ਵੀਰ ਨੇ ਉਹਨੇ ਚਲਾਈ ਸੀ, ਜਿਹੜਾ ਇੱਕ ਉਹ ਕਹਿ ਦਈਏ ਕਿ ਅਹੁਦਾ ਸੀ ਇੱਕ, ਉਹ ਬਿਲਕੁਲ ਉਹਦੇ ਜੇਲ੍ਹ 'ਚ ਆਉਣ ਤੋਂ ਮਗਰੋਂ ਬਿਲਕੁਲ ਖਾਲੀ ਪਿਆ। ਜਿਹੜੇ ਵੀਰ ਭੈਣ ਭਰਾ ਭਾਈ ਅੰਮ੍ਰਿਤਪਾਲ ਦੇ ਖਿਲਾਫ ਬੋਲਦੇ ਆ, ਤੇ ਉਹਨਾਂ ਨੂੰ ਵੀ ਮੇਰੀ ਬੇਨਤੀ ਆ, ਮਜੀਠੀਆ ਸਾਹਿਬ ਤੁਹਾਨੂੰ ਵੀ ਇਹ ਗੱਲ ਮੈਂ ਦੱਸਣੀ ਚਾਹੁੰਦਾ ਕਿ ਉਹ ਬਿਲਕੁਲ ਸੀਟ ਵਿਹਲੀ ਪਈ ਆ, ਆਓ ਖੜੋ ਉਹ ਵਾਲੀ ਜਗ੍ਹਾ ਤੇ ਤੇ ਨੌਜਵਾਨੀ ਨੂੰ ਜਗਾਓ ਤੇ ਕੋਈ ਨੌਜਵਾਨੀ ਨੂੰ ਸੇਧ ਦਿਓ। ਆ ਘੋਨੇ ਮੋਨੇ ਮੈਂ ਕਹਿੰਦਾ ਕੁੜੀ ਹੋਵੇ ਤੇ ਜਿਹਨਾਂ ਦੀ ਅਕਲ ਨਹੀਂ ਸ਼ਕਲ ਨਹੀਂ, ਬੀੜੀਆਂ ਸਿਗਰਟਾਂ ਪੀਣ ਵਾਲੇ, ਉਹ ਮੱਤਾਂ ਦੇਂਦੇ ਆ ਕਿ ਅੰਮ੍ਰਿਤਪਾਲ ਗਲਤ ਵਾ। ਹੈਂ, ਸੌਰੀ, ਮਾਫੀ ਚਾਹੁੰਦਾ, ਮੈਂ ਮੂੰਹੋਂ ਕਿ ਸ਼ਬਦਾਵਲੀ ਨਿਕਲ ਗਈ ਗੁੱਸੇ, ਪਰ ਮੈਂ ਕਹਿੰਦਾ ਕਿ ਇਹ ਜਿਹੜੇ ਮਜੀਠੀਏ ਦੇ ਅੱਗੇ ਪਿੱਛੇ ਪੂਛਾਂ ਮਾਰਦੇ ਫਿਰਦੇ ਆ, ਉਹਨਾਂ ਦੇ ਤਲੀਆਂ ਚੱਟਣ ਦੇ ਆ, ਉਹਨਾਂ ਦੇ ਰਸਤੇ ਸਾਫ਼ ਕਰਨ ਦੇ ਆ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਕਿ ਤੁਸੀਂ ਅੰਮ੍ਰਿਤਪਾਲ ਦੀ ਰੀਸ ਕਿੱਥੋਂ ਕਰ ਲਓਗੇ? ਉਹਨੇ ਤੇ ਫਿਰ ਕੋਈ ਅਹੁਦੇ ਤੇ ਹੋ ਕੇ ਕੋਈ ਲੀਡਰ ਨਹੀਂ ਸੀ ਉਹ ਜਿਹੜੇ ਛੇ ਮਹੀਨੇ ਉਹਨੇ ਕੱਟੇ ਪੰਜਾਬ ਦੇ ਵਿੱਚ। ਤੁਹਾਨੂੰ ਤੇ ਮੈਂ ਕਹਿੰਦਾ ਤੁਹਾਡੀ ਕੋਈ ਗਲੀ ਗੁਆਂਢ 'ਚ ਨਹੀਂ ਕੋਈ ਜਾਣਦਾ ਹੋਣਾ, ਤੁਹਾਨੂੰ ਕੋਈ ਤੁਹਾਡੇ ਏਰੀਏ ਦਾ ਕੋਈ ਕੁੱਤਾ ਨਹੀਂ ਜਾਣਦਾ ਹੋਣਾ। ਫਿਰ ਵੀ ਅੰਮ੍ਰਿਤਪਾਲ ਨੇ ਜਦੋਂ ਛੇ ਮਹੀਨੇ ਕੱਟੇ, ਉਹਦੀ ਵਰਲਡ 'ਚ ਗੱਲਾਂ ਹੋਣ ਲੱਗੀ, ਉਹਨੂੰ ਵਰਲਡ 'ਚ ਲੋਕ ਜਾਣਦੇ, ਇੱਕ ਅਠਾਈ ਉਨੱਤੀ ਸਾਲ ਦੇ ਨੌਜਵਾਨ ਨੂੰ। ਉਹ ਜਵਾਕ ਹੀ ਆ ਪੰਜਾਬ ਦਾ, ਉਹ ਵੀ ਬਾਹਰਲੀ ਕੰਟਰੀ ਤੋਂ ਨਹੀਂ ਆਇਆ, ਪੰਜਾਬ ਦੇ ਵਿੱਚ ਹੀ ਉਹ ਜੰਮਿਆ ਹੋਇਆ, ਆਮ ਜਿਹੇ ਸਧਾਰਨ ਜਿਹੇ ਘਰ ਤੋਂ ਪਰਿਵਾਰ ਤੋਂ। ਉਹ ਤੇ ਉਹਨੇ ਇੱਕ ਉੱਠ ਕੇ ਆਪਣਾ ਨਾਮ ਜਿਹੜਾ ਸਿੱਖੀ ਦਾ ਨਾਮ ਇੱਕ ਨੌਜਵਾਨੀ ਵਿੱਚ ਲਹਿਰ ਜਗਾਈ, ਵਰਲਡ ਦੇ ਵਿੱਚ ਉਹਦਾ ਨਾਮ ਬੋਲਦਾ, ਤੇ ਉਹਦੇ ਖਿਲਾਫ ਉਹ ਬੋਲਦੇ ਵੀ ਜਿਹਨਾਂ ਨੂੰ ਘਰ ਦੀ ਘਰ ਹੀ ਨਹੀਂ ਇੱਜ਼ਤ ਹੈਗੀ ਕੋਈ ਉਹਨਾਂ ਦੀ, ਨਾ ਉਹਨਾਂ ਨੂੰ ਕੋਈ ਗਲੀ 'ਚ ਜਾਣਦਾ ਵਾ। ਉਹ ਮਜੀਠੀਏ ਦੇ ਮਗਰ ਲੱਗ ਕੇ ਗਲਤ ਨਿਊਜ਼ਾਂ ਪਾਈ ਜਾਂਦੇ ਆ। ਤੇ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਅੰਮ੍ਰਿਤਪਾਲ ਦੀ ਜੁੱਤੀ ਦੀ ਰੀਸ ਨਹੀਂ ਕਰ ਸਕਦੇ। ਜੇ ਕਰ ਸਕਦੇ ਆ ਤੇ ਆਓ ਮੈਦਾਨ 'ਚ ਉਤਰੋ, ਜਿੱਥੇ ਅੰਮ੍ਰਿਤਪਾਲ ਨੇ ਛੇ ਮਹੀਨੇ ਬਿਤਾਏ ਸੀ, ਖਾਲਸਾ ਵੀਰ ਕੱਢੀ ਸੀ। ਹੈਂ, ਆਓ ਹਾਂ ਲੱਗੋ ਹੁਣ ਮੂਹਰੇ, ਸਾਂਭੋ ਉਹਦੇ ਵਾਲੀ ਸੀਟ। ਹੈ ਜੁਰਤ ਕਿਸੇ 'ਚ? ਤੁਹਾਡੇ ਵਰਗੇ ਦਾ ਮੀਡੀਆ ਦੇ ਮੂਹਰੇ ਨਾ ਮੂੰਹ ਤੇ ਨਿਕਲ ਜਾਂਦਾ, ਤੇ ਫਿਰ ਵੀ ਅੰਮ੍ਰਿਤਪਾਲ ਇੱਕ ਇਹੋ ਜਿਹੀ ਸ਼ਖਸੀਅਤ ਆ, ਉਹਨੇ ਮੀਡੀਆ ਦੀ ਅੱਖਾਂ 'ਚ ਅੱਖਾਂ ਪਾ ਕੇ ਹਰੇਕ ਗੱਲ ਦਾ ਸਵਾਲ ਜਵਾਬ ਦਿੰਦਾ ਕਰਦਾ ਰਿਹਾ। ਹਰੇਕ ਉਹਨਾਂ ਦੇ ਸਵਾਲ ਦੇ ਮੀਡੀਆ ਦੇ ਸ- ਸਵਾਲ ਦਾ ਨਾ ਹਰੇਕ ਦਾ ਜਵਾਬ ਦਿੰਦਾ ਰਿਹਾ। ਤੁਹਾਡੇ ਵਰਗੇ ਦੀ ਨਿੱਕਰ ਗਿੱਲੀ ਹੋ ਜਾਵੇ ਜੇ ਤੁਹਾਨੂੰ ਮੀਡੀਆ ਵਾਲੇ ਦਸ ਜਣੇ ਘੇਰ ਲੈਣ ਤੇ। ਤੁਸੀਂ ਅੰਮ੍ਰਿਤਪਾਲ ਦੀ ਰੀਸਾਂ ਕਰਨੀ ਹੈ ਕੀ? ਜੇ ਨਹੀਂ ਉਹਦਾ ਬਰਾਬਰੀ ਨਹੀਂ ਉਹਦੇ ਕਰ ਸਕਦੇ ਤਾਂ ਉਹਦੀ ਬੁਰਾਈ ਨਾ ਕਰੋ।